ਸਤਿ ਸ਼੍ਰੀ ਅਕਾਲ ਜੀ। ਅ, ਅ, ਅਸੀਂ ਸੰਦਲੀ ਸੁਪਨੇ ਤੋਂ ਅੱਜ ਅ, ਸਾਡੇ ਛੋਟੇ ਵੀਰ ਬਾਦਲ ਹਿੰਮਤਪੁਰੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਅ, ਦੋਸਤੋ, ਇੱਕ ਗੱਲ ਆ ਵੀ ਜਿਵੇਂ ਪਿੰਡ ਵਾਸੀਆਂ ਦੇ ਦਿਲ ਸੋਹਣੇ ਹੋਣ ਤੇ ਪਿੰਡ ਸੋਹਣਾ ਹੁੰਦਾ। ਜਦੋਂ ਪਿੰਡ ਸੋਹਣਾ ਹੋਇਆ ਤਾਂ ਉਹਦਾ ਕਿਸੇ ਨਾ ਕਿਸੇ ਨੂੰ ਤਾਂ ਸਿਹਰਾ ਦਿੱਤਾ ਜਾਂਦਾ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਅ, ਛੋਟੇ ਵੀਰ ਆਮ ਆਦਮੀ ਪਾਰਟੀ ਦੇ ਕਾਰਕੁਨ ਬਾਦਲ ਹਿੰਮਤਪੁਰਾ ਨਾਲ ਵੀ ਉਹ ਕੀ ਕਰਵਾਉਣ ਜਾ ਰਿਹਾ ਪਿੰਡ ਦੀ ਭਲਾਈ ਵਾਸਤੇ, ਕਿਹੜੇ ਕਿਹੜੇ ਉਹਨਾਂ ਕੋਲੇ ਹੈਗੇ ਆ ਮੁੱਦੇ ਆ ਜਿਨ੍ਹਾਂ ਨੂੰ ਹੱਲ ਕਰਾਉਣਗੇ।
ਪਹਿਲਾਂ ਤਾਂ ਵੀ ਧੰਨਵਾਦ ਤੁਹਾਡਾ ਬਾਈ ਬਹੁਤ ਬਹੁਤ, ਜਿਹੜੇ ਤੁਸੀਂ ਸਾਨੂੰ ਇੱਕ ਕੈਮਰੇ 'ਚ ਹਨਾ ਲੋਕਾਂ ਨੂੰ ਦਿਖਾ ਰਹੇ ਆ ਨਾ, ਸਾਡੇ ਕੰਮ ਦਿਖਾ ਰਹੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਤੇ ਬਾਈ ਵੱਡੇ ਵੀਰ ਦਾ, ਮਿੰਟੂ ਹਿੰਮ ਖੁਰਮੀ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਅਸੀਂ ਜਿਹੜਾ ਕੰਮ ਕਰਨ ਜਾ ਰਹੇ ਹਾਂ ਜੀ, ਆਪਣੇ ਨਾਲੇ ਬਹੁਤ ਭਰੇ ਪਏ ਸੀਗੇ ਗਰਕ ਨਾਲ, ਗੱਬ ਨਾਲ ਭਰੇ ਪਏ, ਜਾਣੀ ਕਿਨਾਰਿਆਂ ਤੱਕਰ ਭਰੇ ਪਏ ਆ ਇਹ।
ਹਾਂਜੀ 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 ਹਾਂਜੀ
ਤੇ ਇਹ ਭਰੇ ਕਰਕੇ ਸੜਕਾਂ ਤੇ ਵੀ ਪਾਣੀ ਆ ਜਾਂਦਾ, ਜਦੋਂ ਮੀਂਹ ਦਾ ਪਾਣੀ ਆ ਸੜਕਾਂ ਤੇ ਫਿਰਦਾ ਸੀਗਾ ਜੀ।
ਹੂੰ ਹੂੰ
ਉਹ ਅਸੀਂ ਸਾਫ਼ ਕਰਨ ਲੱਗੇ ਜੀ ਅੱਜ ਸਰਕਾਰ ਵੱਲੋਂ। ਹੁਣ ਆਪਣਾ ਆਹ ਪ੍ਰਬੰਧਕ ਲੱਗ ਗਿਆ ਜੀ, ਹੁਣ ਇਹ ਚਾਰਜ ਆਪਣੇ ਹੱਥ ਆ ਗਿਆ, ਬਸ ਉਦੋਂ ਦਾ ਆਪਾਂ ਸ਼ੁਰੂ ਕਰਤਾ ਕੰਮ। ਪਿੰਡ 'ਚ ਹੋਰ ਕੰਮ ਵੀ ਬਹੁਤ ਚੱਲੀ ਜਾਂਦੇ।
ਹਾਂਜੀ ਹਾਂਜੀ ਅੱਛਾ, ਆਹੋ ਸਹੀ ਗੱਲ ਆ ਤੁਹਾਡੀ।
ਹਾਂਜੀ ਹਾਂਜੀ।
ਜੇ ਆਪਾਂ ਨਾਲੇ ਨਾ ਕਢਾਏ ਤੇ ਇਹਦੇ ਉੱਤੇ ਦੋ ਦੋ ਹੋਰ ਇੱਟਾਂ ਦੇ ਰਦੇ ਲਾਤੇ, ਉਹਦਾ ਵੀ ਕੀ ਫਾਇਦਾ?
ਨਹੀਂ, ਰਦੇ ਲਾਉਣ ਦਾ ਨਹੀਂ ਫਾਇਦਾ ਜੀ। ਪਤਾ ਕੀ ਚੱਕਰ ਆ, ਇਹ ਲੱਗ ਲੱਗ ਤਾਂ ਪਹਿਲਾਂ ਹੀ ਡੂੰਘੇ ਆ।
ਹਾਂ ਹਾਂ
ਪਾਣੀ ਆਪਣੀ ਡਰੈਨ ਬਹੁਤ ਡੂੰਘੀ ਆ, ਡਰੈਨ 'ਚ ਵੀ ਹੁਣ ਆਪਣੀਆਂ ਮਸ਼ੀਨਾਂ ਚੱਲੀ ਜਾਂਦੀਆਂ, ਉੱਥੇ ਵੀ ਪਾਣੀ ਜਾਣੀ ਸਾਫ਼ ਜਾਊਗਾ, ਜਿਹੜੀ ਬੂਟੀ ਆ ਉਹ ਬਾਹਰ ਕੱਢੀ ਜਾਊਗੀ।
ਜੀ ਜੀ ਹੂੰ
ਉਸੇ ਕਰਕੇ ਹੁਣ ਜੇ ਆਪਾਂ ਉੱਤੇ ਰਦੇ ਲਾਈ ਜਾਵਾਂਗੇ ਜੀ, ਉਹ ਫਿਰ ਘਰ ਨੀਵੇਂ ਹੋਈ ਜਾਂਦੇ ਜੀ, ਫਿਰ ਖਰਚਾ ਕਰਨਾ ਪੈਂਦਾ। ਹੁਣ ਗਰੀਬ ਬੰਦਾ ਕਿੱਥੋਂ ਪਾਲੂਗਾ ਘਰ, ਜਿਹੜਾ ਦਿਹਾੜੀਦਾਰ ਬੰਦਾ।
ਇਹ ਤਾਂ ਗੱਲ ਹਾਂਜੀ।
ਆਪਾਂ ਇਸੇ ਕਰਕੇ ਵੀ ਆਪਾਂ ਨਾਲਿਆਂ ਤੇ ਹੀ ਆਪਾਂ ਜ਼ੋਰ ਦਿੱਤਾ ਵੀ ਨਾਲੇ ਆਪਾਂ ਚਾਰ ਸਵੇਰਾ ਸਾਫ਼ ਹੋ ਜੇ।
ਹਾਂ,
ਇਹ ਆਪਣੇ ਪਿੰਡ ਦੇ ਹੀ ਆ ਮੁੰਡੇ ਸਾਰੇ ਨੌਜਵਾਨ ਜਿੰਨੇ ਖੜੇ ਆ।
ਨਹੀਂ ਨਹੀਂ, ਵਧੀਆ, ਕਿਉਂਕਿ ਆਪਾਂ ਕੰਮ ਇਹਨਾਂ ਨੂੰ ਕੰਮ ਮਿਲਦਾ।
ਹਾਂਜੀ ਹਾਂਜੀ, ਇਹਨਾਂ ਨੂੰ ਇੱਕ ਪਾਸੇ ਰੁਜ਼ਗਾਰ ਮਿਲ ਗਿਆ ਜੀ, ਇੱਕ ਪਾਸੇ ਆਪਣੇ ਪਿੰਡ ਦੀ ਸਫਾਈ ਹੋ ਜਾਣੀ।
ਹੂੰ ਅ, ਇੱਕ ਗੱਲ ਅਸੀਂ ਆਪਣੇ ਚੈਨਲ ਰਾਹੀਂ ਕਰਨਾ ਚਾਹੁੰਦੇ ਹਾਂ ਵੀ ਥੋੜੇ ਦਿਨ ਪਹਿਲਾਂ ਅਸੀਂ ਇੱਕ ਅਰਜ਼ ਕੀਤੀ ਸੀਗੀ ਵੀ ਯਾਰ ਜਿਹੜੇ ਅ, ਆਪਣੇ ਪੌਲਾ ਉਹ ਕੋਨੇ ਸੀਗੇ, ਉਹਨਾਂ ਦੇ ਰੇਲਿੰਗ ਲਾਈ ਜਾਵੇ ਤੇ ਉਹਨਾਂ ਚੋਂ ਗਾਰ ਕੱਢੀ ਜਾਵੇ ਹਨਾ ਆਪਣੀ ਡਰੇਨ ਚੋਂ।
ਹਾਂਜੀ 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 ਹਾਂਜੀ
ਤੇ ਉਹ ਬਾਈ ਵਰਗਿਆਂ ਨੇ ਬਾਈ ਮਨਜੀਤ ਐਮਐਲਏ ਨੂੰ ਕਿਹਾ ਸੀਗਾ ਤੇ ਉਹਨਾਂ ਨੇ ਤੋਂ ਅ, ਉਹਦੀ ਫੌਰੀ ਗੌਰ ਕਰਕੇ ਪਹਿਲਾਂ ਤੋਂ।
ਹਾਂਜੀ ਹਾਂਜੀ। ਨਹੀਂ, ਅਸੀਂ ਨਾਲ ਹੀ ਸਾਹਿਬ ਬੇਨਤੀ ਕਰੀ ਬਾਈ ਮਿੰਟੂ ਸਾਹਿਬ, ਨਾਲ ਹੀ ਆਪਾਂ ਬਾਈ ਦੇ ਕੋਲੇ ਬੇਨਤੀ ਕਰੀ, ਫਿਰ ਹੁਣ ਮਸ਼ੀਨਾਂ ਚੱਲੀ ਜਾਂਦੀਆਂ, ਤਿੰਨ ਚਾਰ ਮਸ਼ੀਨਾਂ ਸਾਰੀ ਟ੍ਰੇਨ 'ਚ ਚੱਲੀ ਜਾਂਦੀਆਂ।
ਹਾਂਜੀ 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 ਮੈਂ ਉਹੀ ਦੱਸਣ ਲੱਗਿਆ ਸੀਗਾ।
ਇਹ ਜ਼ਿਮੀਦਾਰ ਵੀ ਹੁਣ ਸਾਨੂੰ ਕਹਿੰਦੇ ਸੀ ਆ ਕੇ ਵੀ ਸਾਡੇ ਝੋਨੇ ਡੁੱਬਣਗੇ, ਹੁਣ ਬੂਟੀ ਕੱਢ ਰਹੀਆਂ ਜੀ, ਸਾਫ਼ ਹੋ ਰਿਹਾ ਤਾਂ।
ਹੂੰ ਹਾਂ, ਉਹੀ ਗੱਲ ਮੈਂ ਕਹਿਣ ਲੱਗਿਆ ਸੀਗਾ ਵੀ ਇਹਨਾਂ ਦੀ ਬਦੌਲਤ ਉਹ ਜਾਣੀ ਜਿਹੜੀ ਕਿ ਹੁਣ ਡਰੇਨ ਵੀ ਸਾਫ਼ ਹੋ ਰਹੀ ਆ ਤੇ ਰੇਲਿੰਗ ਵੀ ਲੱਗ ਗਈ ਤੇ ਆ ਆਪਣਾ ਆ ਵੀ ਮੁੱਦਾ ਹੱਲ ਹੋਈ ਜਾਂਦਾ।
ਹਾਂਜੀ ਹਾਂਜੀ।
ਕੋਈ ਨਹੀਂ, ਹੋਰ ਵੀ ਜਿਹੜੇ ਹੈਗੇ ਉਹ ਕਹਿੰਦੇ ਅਸੀਂ ਹੋਰ ਵੀ ਇਹਨਾਂ ਨੂੰ ਭਰੋਸਾ ਕਰਾ।
ਨਾ ਅੱਗੇ ਵੀ ਬਸ ਆਪਾਂ ਪਿੰਡ ਲਈ ਹਾਜ਼ਰ ਆ ਜੀ, ਪਿੰਡ ਸਾਥ ਦੇਵੇ। ਪਰ ਹਨਾ ਆਪਣਾ ਪਤਾ ਕੀ ਚੱਕਰ ਆ, ਮੈਂ ਪਿੰਡ ਪੱਧਰ ਤੇ ਕੋਈ ਮੈਂ ਆਪਦੀ ਪਾਰਟੀ ਨਹੀਂ ਸਮਝਦਾ।
ਹੂੰ
ਮੇਰੇ ਸਾਰੇ ਆਪਦੇ ਭਰਾ, ਭਾਵੇਂ ਕੋਈ ਅਕਾਲੀ ਆ ਭਾਵੇਂ ਕੋਈ ਕਾਂਗਰਸੀ ਆ, ਸਾਰੇ ਮੇਰੇ ਆਪ ਦੇ ਆ।
ਹਾਂਜੀ ਹਾਂਜੀ
ਜੇ ਉਹ ਕੋਈ ਕੰਮ ਕਰਦੇ ਆ ਮੈਂ ਸਾਥ ਦੇਊ ਉਹਨਾਂ ਦਾ, ਉਹ ਮੇਰਾ ਸਾਥ ਦੇਣ ਬਸ।
ਹਾਂਜੀ। ਉਹ ਇੱਕ ਹੋਰ ਗੱਲ ਆ ਬਈ ਅਹ, ਸਾਨੂੰ ਤਾਂ ਬੋਲਣਾ ਪੈਣਾ, ਜੇ ਅਸੀਂ ਨਾ ਬੋਲਾਂਗੇ ਤਾਂ ਮੁੱਦਿਆਂ ਬਾਰੇ ਬੋਲੂ ਕੌਣ?
ਹਾਂਜੀ ਹਾਂਜੀ ਹਾਂਜੀ।
ਹੋ ਸਕਦਾ ਵੀ ਸਾਡੀ ਜਿਹੜੀ ਪਹਿਲਾਂ ਵੀਡੀਓ ਅਸੀਂ ਪਾਈ ਸੀ, ਉਹ ਤੇ ਸਾਡੇ ਤੇ ਲੱਗੇ ਹੁਣ ਦੋਸ਼ ਵੀ ਇਹਦੇ ਤੱਤਾ ਬੋਲ ਗਏ।
<laughs>
ਉਹ ਕੀ ਕਰੀਏ, ਕੀ ਜਦੋਂ ਕੋਈ ਗੱਲ ਸੁਣਦਾ ਨਹੀਂ, ਅਸੀਂ ਕਿਹਨੂੰ ਸੁਣਾਈਏ?
ਹਾਂਜੀ ਹਾਂਜੀ।
ਸੁਣਾਉਣ ਵਾਸਤੇ ਤਾਂ ਕੋਈ ਨਾ ਕੋਈ ਬੋਲਣਾ ਹੀ ਪੈਂਦਾ। ਉਹਦੇ ਵਾਸਤੇ ਅਸੀਂ ਇਹੀ ਕਹਿ ਸਕਦੇ ਵੀ ਇਹਨਾਂ ਨੇ ਚੰਗਾ ਕਰਿਆ ਵੀ ਸਾਨੂੰ ਸਾਡੀ ਜਿਹੜੀ ਬੋਲੀ ਸੀ ਉਹਦਾ ਜਵਾਬ ਇਹਨਾਂ ਨੇ ਕੰਮ 'ਚ ਦਿੱਤਾ।
ਹਾਂਜੀ ਹਾਂਜੀ।
ਤੇ ਅਸੀਂ ਫੇਰ ਇੱਕ ਵਾਰੀ ਸਾਡੇ ਵੀਰ ਬਾਦਲ ਤੇ ਸਾਡੇ ਐਮ ਐਲ ਏ ਸਾਹਿਬ ਸਰਦਾਰ ਮਨਜੀਤ ਸਿੰਘ ਤੇ ਸਾਡੇ ਬਾਈ ਜੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਹੜੇ ਉੱਪਰ ਤੋਂ ਲੈ ਕੇ ਥੱਲੇ ਤੱਕ ਹਰ ਤਰ੍ਹਾਂ ਦਾ ਗੰਦ ਹੁੰਝਣ ਲਈ
ਹਾਂਜੀ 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 ਹਾਂਜੀ। ਕੰਮ ਚੱਲ ਰਿਹਾ ਜੀ ਪਿੰਡਾਂ 'ਚ ਤੇ ਬਸ ਆਪਣੇ ਸਾਥ ਦੀ ਲੋੜ ਹੈ, ਜੇ ਪਿੰਡ ਵਾਸੀ ਸਾਥ ਦੇਣਗੇ ਫੇਰ ਹੀ ਇਹ ਸਫਲ ਹੋਣਾ ਕੰਮ ਸਾਰੇ, ਹਨਾ ਜੀ।
ਤੇ
ਤੇ ਹੁਣ ਇਹ ਪਿੰਡ ਦੇ ਨੌਜਵਾਨਾਂ ਬਸ ਇਹ ਲੱਗੇ ਵੇ ਜੀ।
ਹਾਂਜੀ ਹਾਂਜੀ।
ਦਸ ਦਿਨ ਲੱਗ ਜਾਣ, ਪੰਜ ਲੱਗ ਜਾਣ, ਜਿੰਨੇ ਦਿਨ ਵੀ ਲੱਗਦੇ, ਆਪਾਂ ਸਾਰੇ ਪਿੰਡ ਦੀ ਸਫਾਈ ਕਰਨੀ ਚਾਰ ਸਪੇਰਾ।
ਠੀਕ ਹੈ।
ਡਰੇਨ ਤੇ ਜੀ, ਤੇ ਪਾਣੀ ਆਟੋਮੈਟਿਕ ਹੀ ਥੱਲੇ ਗਾਰਾ ਜਦੋਂ ਕੱਢਤਾ, ਨਾਲੀਆਂ ਸਾਫ਼ ਹੋ ਜਾਣਗੀਆਂ।
ਹਾਂਜੀ, ਬਿਲਕੁਲ।
ਹਾਂਜੀ।
ਇੱਕ ਗੱਲ ਮੇਰੀ ਪੁੱਛਣ ਵਾਲੀ ਰਹਿ ਗਈ ਸੀਗੀ ਵੀ ਬਦਲ ਬਾਈ, ਜਿਹੜਾ ਆਪਾਂ ਗਾਰਾ ਕੱਢ ਰਹੇ ਹਾਂ ਵਿੱਚੋਂ, ਇਹ ਇਵੇਂ ਇਹਨੂੰ ਕਈਆਂ ਨਾਲ ਚੱਕੋਗੇ ਜਾਂ ਇੱਥੇ ਪਿਆ ਰਹੂਗਾ?
ਹਾਂਜੀ ਹਾਂਜੀ, ਨਾ ਜੀ ਨਾ, ਇੱਥੇ ਪਿਆ ਰਿਹਾ ਤਾਂ ਫਿਰ ਕਈ ਵਾਰ ਜਿਵੇਂ ਬਾਰਿਸ਼ ਫੇਰ ਪੈਣ ਲੱਗ ਗਈ, ਉਹ ਤਾਂ ਫੇਰ ਵਿੱਚ ਜਾ ਵੜਨਾ।
ਅੱਛਾ।
ਇਹਦੇ ਵਾਸਤੇ ਆਪਾਂ ਜਦੋਂ ਇਹਨਾਂ ਨੇ ਕੱਢਤਾ ਇਹ ਸੁੱਕ ਜਾਣਾਗਾ। ਹੁਣ ਥੋੜਾ ਜਿਹਾ ਇਹ ਗਿੱਲਾ ਗਾ ਪਾਣੀ ਦਾ ਕਰਕੇ, ਜਦੋਂ ਅੱਠ ਜੇ ਗਿਆ ਮਾੜਾ ਜਿਹਾ, ਉਹਦੀ ਆਪਾਂ ਟਰਾਲੀਆਂ ਨੇ ਇਹਨਾਂ ਨੇ ਲੱਦ ਕੇ ਸੱਟ ਕੇ ਆਉਣਾ ਬਾਹਰ।
ਠੀਕ।
ਇਹ ਸਾਫ਼ ਕਰਾਂਗੇ ਆਪਾਂ ਨਾਲ ਦੀ ਨਾਲ, ਜਿੰਨਾ ਕੱਢਿਆ ਚੱਕਣਾਗਾ।
ਅੱਛਾ, ਮੈਂ ਇਹਨਾਂ ਨਾਲ ਗੱਲ ਕਰ ਸਕਦਾ?
ਹਾਂਜੀ ਹਾਂਜੀ, ਕਰੋ ਜੀ।
ਹਾਂ ਬਾਈ, ਤੁਹਾਨੂੰ ਕਿਵੇਂ ਲੱਗਦਾ? ਬੋਲ ਜੱਗੇ।
ਜੱਗੇ ਬੋਲ। ਹਾਂ ਜੀ, ਚੱਕਾਂਗੇ, ਸਾਫ ਸਫਾਈ ਰਹੂਗੀ ਇੰਨੇ ਨਾਲ।
ਨਾ ਨਾ, ਤੁਹਾਨੂੰ ਐ ਨਹੀਂ ਲੱਗਦਾ ਵੀ ਪਿੰਡ ਦੇ ਮੁੰਡਿਆਂ ਨੇ ਪਿੰਡ 'ਚ ਕੰਮ ਦਿੱਤਾ?
ਹਾਂਜੀ, ਸਾਨੂੰ ਬਹੁਤ ਬਹੁਤ ਵਧੀਆ ਲੱਗਦਾ ਜੀ।
ਹਨਾ?
ਹਾਂਜੀ।
ਕਿੱਥੇ ਆਪਾਂ ਚੱਲੇ ਹਾਂ,
ਹੀ ਸਫਾਈ ਕਰਦੇ ਇਹ ਬਾਈ ਜੀ ਦੇ ਥਰੂ ਹੋਇਆ, ਬਾਦਲ ਬਾਈ ਦੇ।
ਹਾਂ ਹਾਂ, ਕਿੱਥੇ ਆਪਾਂ ਬਾਹਰ ਕਿਤੇ ਕੰਮ ਤੇ ਨਾ, ਕਿੱਥੇ ਆਪਾਂ ਨੂੰ ਘਰੇ ਹੀ, ਚਲੋ ਜਿਹੋ ਜਿਹਾ ਵੀ ਮਰਜ਼ੀ ਕੰਮ ਤਾਂ ਕੰਮ ਹੁੰਦਾ।
ਕੰਮ ਹੀ ਬਹੁਤ ਵਧੀਆ ਕਰਦਾ ਜੀ ਬਾਦਲ ਸਾਹਿਬ, ਹੋਰਾਂ ਦੇ ਕੰਮ ਹੀ ਕਰ ਚੱਲਿਆ ਨਹੀਂ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ, ਬਾਕੀ ਕੰਮ ਊਂ ਵੀ ਘੱਟ ਆ।
ਚਾਹ ਪੀ ਕੇ ਜਾਵੜਿਓ।
ਕੰਮ ਸੈੱਟ ਕਰਦਾ ਜੀ, ਬਹੁਤ ਵਧੀਆ ਕੰਮ ਕਰਦਾ।
ਹਾਂ ਹਾਂ,
ਜੇ ਆਪਾਂ ਗਾਂਹ ਬਾਰੇ ਸੋਚਾਂਗੇ ਫੇਰ ਹੀ ਕੰਮ ਸੈੱਟ ਹੋਣੇ ਆ।
ਬਿਲਕੁਲ ਬਿਲਕੁਲ।
ਕੰਮ ਫੇਰ ਹੀ ਹੋਣਾ ਜੇ ਹੁਣ ਇਹਦੇ ਬਾਰੇ ਸੋਚਾਂਗੇ।
ਹਾਂ ਹਾਂ, ਉਹ ਤਾਂ ਚਲੋ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਤੁਹਾਨੂੰ ਚੰਗਾ ਲੱਗਿਆ ਨਾ। ਤੇ ਬਾਈ ਤੁਸੀਂ ਹੋਰ ਕਿਹਨੇ ਬੋਲਣਾ? ਚਲੋ ਠੀਕ।
ਧੰਨਵਾਦ ਇਹਨਾਂ ਕਿਰਤੀਆਂ ਦਾ ਜੋ ਕਿ ਆਪਣਾ ਗਰਾਊਂਡ ਲੈਵਲ ਤੱਕ ਜਾ ਕੇ ਇਹ ਆਪਣੀ ਜਿਹੜੀ ਮਿਹਨਤ ਕਰ ਰਹੇ ਆ, ਬਹੁਤ ਬਹੁਤ ਧੰਨਵਾਦ।
ਹਾਂਜੀ, ਇੱਕ ਗੱਲ ਹੋਰ ਕਰਨ ਲੱਗੇ ਸੀ। ਆ ਦੇਖੋ ਤੁਸੀਂ ਨਾਲੇ ਦੇ ਵਿੱਚੋਂ ਕਿੰਨਾ ਗਾਰ ਨਿਕਲਦੀ ਆ। ਇਹ ਹੈ ਪਤਾ ਅਸਲ ਵਿੱਚ ਕੀ ਆ? ਇਹ ਨਾ ਜਿਹੜਾ ਆਪਣਾ ਮੱਝਾਂ ਰੱਖੀਆਂ ਵੀ, ਉਹ ਗੋਹਾ ਅੱਗੇ ਤਾਂ ਆਪਾਂ ਸਿੱਧਾ ਪਾ ਦਿੰਦੇ ਸੀਗੇ, ਰੂੜੀਆਂ ਤੇ ਸੁੱਟ ਦਿੰਦੇ ਸੀ, ਤੇ ਹੁਣ ਇਹ ਉੱਥੋਂ ਨਵਾਂ ਟ੍ਰੈਂਡ ਚੱਲ ਪਿਆ ਵੀ ਪਾਣੀ ਦੀ ਮੋਟਰ ਚਲਾਈ ਤੇ ਨਾਲੀ 'ਚ ਰੋੜਿਆ।
ਉਹ ਘਰੋਂ ਤਾਂ ਕੰਮ ਸੌਖਾ ਹੋ ਜਾਂਦਾ ਇਹ, ਪਰ ਜਦੋਂ ਅਖੀਰ ਤੇ ਆ ਕੇ ਬਾਹਰ ਆ ਕੇ ਬਹੁਤ ਔਖਾ ਕੰਮ ਹੁੰਦਾ, ਕਿਉਂਕਿ ਆਪਾਂ ਜਿਹੜਾ ਕੰਮ ਕਰਾਉਣੇ ਆ ਨਾ, ਇਹਦੇ ਤੇ ਬਹੁਤ ਮਿਹਨਤ ਆਉਂਦੀ ਹੈ। ਪੈਸੇ ਗੌਰਮੈਂਟ ਉਹੀ ਨਹੀਂ ਸਿੱਟੀ ਜਾਂਦੀ ਬਿਨਾਂ ਗੱਲੋਂ ਤੋਂ, ਇਹ ਬੜੀ ਮਿਹਨਤ ਨਾਲ ਲਿਆਉਣੇ ਪੈਂਦੇ। ਜਿਹੜੇ ਆਪਣੇ ਮੂਹਰੇ ਲੱਗੇ ਵੇ ਅਹ ਬਾਦਲ ਵਰਗੇ ਵੀਰਾ, ਬਹੁਤ ਮਿਹਨਤ ਨਾਲ ਲਿਆਉਣੇ ਪੈਂਦੇ ਆ ਇਹ।
ਤੇ ਬਾਕੀ ਦੂਜੀ ਗੱਲ, ਜਿਹੜੀ ਪਲਾਸਟਿਕ ਦੀਆਂ ਬੋਤਲਾਂ ਜਾਂ ਲਿਫਾਫੇ ਆਪਾਂ ਇਹਨਾਂ ਦੇ ਵਿੱਚ ਸੁੱਟ ਦਿੰਦੇ ਆ, ਤਾਂ ਯਾਰ ਉਹਨੂੰ ਇੱਕ ਜਗ੍ਹਾ ਤੇ ਇਕੱਠਾ ਕਰਕੇ ਇੱਧਰ ਉੱਧਰ ਸਾਂਭ ਲਿਆ ਕਰੋ। ਨਾਲੀਆਂ ਦੇ ਵਿੱਚ ਜੇ ਆਪਾਂ ਸੁੱਟ ਦਾਂਗੇ ਤਾਂ ਉਹਦੇ ਨਾਲ ਬਹੁਤ ਬਲੋਕੇਜ ਹੁੰਦੀ ਆ, ਤਾਂ ਫਿਰ ਆਪਾਂ ਕਹਿ ਦਿੰਦੇ ਆ ਯਾਰ ਕੋਈ ਸਾਫ਼ ਨਹੀਂ ਕਰਦਾ। ਸਾਫ਼ ਕਿੱਦਾਂ ਕਰਨ ਹਨਾ ਫਿਰ?
ਹੁਣ ਫਿਰ ਅਹ, ਪੰਚਾਇਤ ਵੀ ਹੁਣ ਕੀ ਕਰੀਏ, ਵੀ ਕੀ ਕੀ ਕਰੇ।
ਮਸਾਂ ਸਾਫ਼ ਹੁੰਦੇ ਆ ਜੀ। ਇੱਕ ਵਾਰੀ ਆ ਸਾਫ਼ ਹੋ ਗਏ ਤਾਂ ਹੁਣ ਇਹਨੂੰ ਸਾਂਭ ਸੰਭਾਲ ਰੱਖਣਾ ਆਪਣਾ ਕੰਮ ਆ, ਕਿਉਂਕਿ ਆਪਾਂ ਘਰਾਂ ਦੇ ਆਲੇ ਦੁਆਲੇ ਜਿਹੜਾ ਆਪਣਾ ਲੱਗਦਾ ਮੱਥਾ, ਉਹਦੇ ਮੱਥੇ ਤੇ ਆਪਾਂ ਸਾਫ਼ ਸਫਾਈ ਤਾਂ ਰੱਖ ਹੀ ਸਕਦੇ ਆ ਨਾ।
ਹਾਂ, ਘੱਟੋ ਘੱਟ ਯਾਰ ਵੀ ਮੈਂ ਤਾਂ ਇੱਕ ਚੀਜ਼ ਜਾਣਦਾ ਵੀ ਯਾਰ ਦੇਖੋ, ਨਾਲ ਤਾਂ ਪਾਣੀ ਆਪਣਾ ਕਿੰਨਾ ਖਰਾਬ ਹੁੰਦਾ ਤੇ ਨਾਲੇ ਆਹ ਜਿਹੜਾ ਗਾਰਾ ਪਿਆ ਦੇਖੋ ਕਿੰਨਾ, ਆਪਾਂ ਇਹਨੂੰ ਸਾਂਭ ਲਈਏ, ਇਹਨੂੰ ਸੈੱਟ ਕਰ ਲਈਏ।